Akali Dal ਨੇ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਤਾਂ ਸੱਤ ਉਮੀਦਵਾਰਾਂ ਦਾ ਐਲਾਨ Akali Dal ਦੇ ਵੱਲੋਂ ਕੀਤਾ ਗਿਆ ਹੈ। ਲੋਕ ਸਭਾ ਚੋਣਾਂ ਤੋਂ ਲੈ ਕੇ Akali Dal ਦੇ ਵੱਲੋਂ ਇਹ ਆਪਣੀ ਪਹਿਲੀ ਸੂਚੀ ਜਾਰੀ ਕੀਤੀ ਗਈ ਹੈ। ਤਾਂ ਕਿਹੜੇ-ਕਿਹੜੇ ਉਮੀਦਵਾਰ ਨੂੰ Akali Dal ਮੈਦਾਨ ਦੇ ਵਿੱਚ ਉਤਾਰਨ ਜਾ ਰਿਹਾ ਹੈ, ਉਹ ਸੂਚੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ Akali Dal ਦੇ ਵੱਲੋਂ ਪਹਿਲੀ ਸੂਚੀ ਦੇ ਵਿੱਚ ਸੱਤ ਉਮੀਦਵਾਰਾਂ ਦੇ ਨਾਮ ਜੋ ਨੇ ਉਹ ਉਤਾਰੇ ਗਏ ਨੇ। ਉਹਨਾਂ ਦੇ ਵੱਲੋਂ ਸੱਤ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਤਾਂ ਦਲਜੀਤ ਚੀਮਾ ਤਾਂ ਦਲਜੀਤ ਚੀਮਾ ਉਹਨਾਂ ਨੂੰ ਗੁਰਦਾਸਪੁਰ ਤੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਚਰਚਾਵਾਂ ਇਹ ਵੀ ਸੀ ਕਿ ਦਲਜੀਤ ਚੀਮਾ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਨੂੰ ਰਿਪਰੈਜ਼ੈਂਟ ਕਰਦੇ ਨੇ ਕਨਸਟੀਟੂਐਂਸੀ ਨੂੰ, ਤਾਂ ਕੀ ਅਨੰਦਪੁਰ ਸਾਹਿਬ ਤੋਂ ਹੋਣਗੇ ਜਾਂ ਫਿਰ ਉਹ ਕਿਸੇ ਹੋਰ ਥਾਂ ਤੋਂ ਉਹਨਾਂ ਨੂੰ ਉਤਾਰਿਆ ਜਾਊਗਾ? ਤਾਂ ਦਲਜੀਤ ਚੀਮਾ ਨੂੰ ਹੁਣ ਗੁਰਦਾਸਪੁਰ ਭੇਜਿਆ ਗਿਆ ਹੈ। ਦਲਜੀਤ ਚੀਮਾ ਉਹਨਾਂ ਨੂੰ ਗੁਰਦਾਸਪੁਰ ਤੋਂ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਅਨੰਦਪੁਰ ਸਾਹਿਬ ਦੀ ਸੀਟ ਤੋਂ ਮੈਦਾਨ ਦੇ ਵਿੱਚ ਪਾਰਟੀ ਨੇ ਉਤਾਰਿਆ ਹੈ। ਐਨ ਕੇ ਸ਼ਰਮਾ ਨੂੰ ਪਟਿਆਲੇ ਤੋਂ ਟਿਕਟ ਦਿੱਤੀ ਹੈ। ਐਨ ਕੇ ਸ਼ਰਮਾ ਡੇਰਾਬੱਸੀ ਤੋਂ ਸਾਬਕਾ ਵਿਧਾਇਕ ਨੇ, ਤਾਂ ਪਟਿਆਲਾ ਤੋਂ ਐਨ ਕੇ ਸ਼ਰਮਾ ਨੂੰ ਟਿਕਟ ਦਿੱਤੀ ਗਈ ਹੈ। ਔਰ ਉੱਥੇ ਹੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ ਨੂੰ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ ਔਰ ਫਤਿਹਗੜ੍ਹ ਸਾਹਿਬ ਤੋਂ ਸਾਬਕਾ ਐਮਐਲਏ ਬਿਕਰਮਜੀਤ ਸਿੰਘ ਖਾਲਸਾ ਹੋਣੀ ਜਿਹੜੇ ਨੇ ਉਹ ਉਮੀਦਵਾਰ ਹੋਣਗੇ ਔਰ ਰਾਜਵਿੰਦਰ ਸਿੰਘ ਰਾਜਵਿੰਦਰ ਸਿੰਘ ਧਰਮਕੋਟ ਜੋ ਨੇ ਉਹ ਫਰੀਦਕੋਟ ਤੋਂ ਉਮੀਦਵਾਰ ਹੋਣਗੇ। ਰਾਜਵਿੰਦਰ ਧਰਮਕੋਟ ਜਿਹੜੇ ਨੇ ਉਹ ਗੁਰਦੇਵ ਸਿੰਘ ਬਾਦਲ ਦੇ ਗ੍ਰੈਂਡਸਨ ਨੇ। ਔਰ ਉੱਥੇ ਹੀ ਇਕਬਾਲ ਸਿੰਘ ਝੁੰਡਾ ਦੀ ਗੱਲ ਕਰ ਲਈਏ ਤਾਂ ਸੰਗਰੂਰ ਤੋਂ ਇਕਬਾਲ ਸਿੰਘ ਝੁੰਡਾ ਨੂੰ ਟਿਕਟ ਦਿੱਤੀ ਹੈ। ਤਾਂ ਕੀ ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਕੱਟੀ ਗਈ ਹੈ? ਪਰਮਿੰਦਰ ਢੀਂਡਸਾ ਕੀ ਕੰਟੈਸਟ ਨਹੀਂ ਕਰਨਗੇ ਸੰਗਰੂਰ ਤੋਂ? ਇੱਕ ਇਹ ਵੱਡੀ ਡਿਵੈਲਪਮੈਂਟ ਨਿਕਲ ਕੇ ਸਾਹਮਣੇ ਆਈ ਹੈ। ਪਰਮਿੰਦਰ ਢੀਂਡਸਾ ਉਹਨਾਂ ਦੀ ਹਾਲਾਂਕਿ ਨਾਮ ਦੀ ਚਰਚਾ ਬਹੁਤ ਜ਼ਿਆਦਾ ਚੱਲ ਰਹੀ ਸੀ ਕਿ ਪਰਮਿੰਦਰ ਢੀਂਡਸਾ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਜਾ ਸਕਦੀ ਹੈ, ਤਾਂ ਹੁਣ ਪਰਮਿੰਦਰ ਢੀਂਡਸਾ ਦੀ ਜਗ੍ਹਾ ਦੇ ਉੱਤੇ ਇਕਬਾਲ ਸਿੰਘ ਝੁੰਡਾ ਹੋਣੀ ਜਿਹੜੇ ਨੇ ਉਹ ਸੰਗਰੂਰ ਤੋਂ ਉਮੀਦਵਾਰ ਹੋਣਗੇ। ਤਾਂ ਸੰਗਰੂਰ ਦੇ ਵਿੱਚ Akali Dal ਨੇ ਪਰਮਿੰਦਰ ਢੀਂਡਸਾ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਉਹਨਾਂ ਦੇ ਵੱਲੋਂ ਇਕਬਾਲ ਸਿੰਘ ਝੁੰਡਾ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤਾਂ ਸੱਤ ਉਮੀਦਵਾਰਾਂ ਦਾ ਪਹਿਲੇ ਸੱਤ ਉਮੀਦਵਾਰਾਂ ਦਾ ਐਲਾਨ ਜੋ ਹੈ ਉਹ ਕੀਤਾ ਗਿਆ ਹੈ Akali Dal ਦੇ ਵੱਲੋਂ ਔਰ ਇਹ ਵੱਡੀ ਡਿਵੈਲਪਮੈਂਟ ਆਪਾਂ ਇਸ ਨੂੰ ਜ਼ਰੂਰ ਕਵਾਂਗੇ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਜਿਹੜਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਉਮੀਦਵਾਰ ਹੋ ਸਕਦੇ ਨੇ ਸੰਗਰੂਰ ਤੋਂ, ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਪਰ ਪਰਮਿੰਦਰ ਸਿੰਘ ਢੀਂਡਸਾ ਦੀ ਜਗ੍ਹਾ ਦੇ ਉੱਤੇ ਇਕਬਾਲ ਸਿੰਘ ਝੁੰਡਾ ਨੂੰ ਜਿਹੜਾ ਹੈ ਉਹ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ। ਇਕਬਾਲ ਸਿੰਘ ਝੁੰਡਾ ਜੋ ਨੇ ਉਹ ਹੁਣ ਸੰਗਰੂਰ ਲੋਕ ਸਭਾ ਸੀਟ ਤੋਂ ਪਾਰਟੀ ਦੇ ਉਮੀਦਵਾਰ ਹੋਣਗੇ। ਤਾਂ ਸੱਤ ਉਮੀਦਵਾਰਾਂ ਦੀ ਇਹ ਐਲਾਨ ਜਿਹੜਾ ਹੈ ਉਹ ShiromaniAkaliDal ਤੋਂ ਕੀਤਾ ਗਿਆ। ਗੁਰਦਾਸਪੁਰ ਦੀ ਗੱਲ ਕਰ ਲਈਏ, ਗੁਰਦਾਸਪੁਰ ਤੋਂ ਦਲਜੀਤ ਚੀਮਾ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤਾਂ ਗੁਰਦਾਸਪੁਰ ਤੋਂ ਹਲੇ ਸਿਰਫ ਬੀਜੇਪੀ ਨੇ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ। ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਉਹਨਾਂ ਨੂੰ ਮੈਦਾਨ ਦੇ ਵਿੱਚ ਬੀਜੇਪੀ ਨੇ ਉਤਾਰਿਆ ਹੈ।
ਉੱਥੇ ਹੀ ਗੱਲ ਕਰੀਏ ਅਨੰਦਪੁਰ ਸਾਹਿਬ ਦੀ, ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਮਾਲਵਿੰਦਰ ਕੰਗ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤਾਂ ਹੁਣ ਮਾਲਵਿੰਦਰ ਕੰਗ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਦੋ ਨਾਮ ਨੇ, ਉਹ ਇਸ ਵੇਲੇ ਐਲਾਨੇ ਜਾ ਚੁੱਕੇ ਨੇ। ਪਟਿਆਲਾ ਦੀ ਗੱਲ ਕਰ ਲਈਏ ਤਾਂ ਪਟਿਆਲਾ ਤੋਂ ਪਰਨੀਤ ਕੌਰ ਉਹਨਾਂ ਨੂੰ ਮੈਦਾਨ ਦੇ ਵਿੱਚ ਬੀਜੇਪੀ ਨੇ ਉਤਾਰਿਆ ਹੈ ਔਰ ਉੱਥੇ ਹੀ ਧਰਮਵੀਰ ਗਾਂਧੀ ਦੀਆਂ ਚਰਚਾਵਾਂ ਨੇ ਕਿ ਉਹ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ। ਤਾਂ ਐਨ ਕੇ ਸ਼ਰਮਾ ਹੁਣ Akali Dal ਤੋਂ ਪਟਿਆਲਾ ਤੋਂ ਉਮੀਦਵਾਰ ਹੋਣਗੇ। ਅਨਿਲ ਜੋਸ਼ੀ ਅੰਮ੍ਰਿਤਸਰ ਸਾਹਿਬ ਤੋਂ ਉਮੀਦਵਾਰ ਨੇ। ਅੰਮ੍ਰਿਤਸਰ ਤੋਂ ਭਾਜਪਾ ਨੇ ਤਰਨਜੀਤ ਸਿੰਘ ਸੰਧੂ ਨੂੰ ਹਾਲਾਂਕਿ ਅਜੇ ਉਮੀਦਵਾਰ ਉਤਾਰਿਆ ਹੋਇਆ ਹੈ। ਤਾਂ ਦੋ ਨਾਮ ਅੰਮ੍ਰਿਤਸਰ ਤੋਂ ਤਰਨਜੀਤ ਸੰਧੂ ਔਰ ਆਮ ਆਦਮੀ ਪਾਰਟੀ ਨੇ ਕੁਲਦੀਪ ਧਾਲੀਵਾਲ ਨੂੰ, ਤਾਂ ਤਿੰਨ ਨਾਮ ਹੋ ਗਏ ਅੰਮ੍ਰਿਤਸਰ ਤੋਂ। ਕਾਂਗਰਸ ਨੇ ਅਜੇ ਐਲਾਨ ਆਪਣਾ ਕਰਨਾ ਨਾਮਾਂ ਦਾ। ਤਾਂ ਉੱਥੇ ਹੀ ਗੱਲ ਕਰ ਲਈਏ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਗੁਰਪ੍ਰੀਤ ਜੀਪੀ ਜੋ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਔਰ Akali Dal ਨੇ ਬਿਕਰਮਜੀਤ ਸਿੰਘ ਖਾਲਸਾ ਉਹਨਾਂ ਨੂੰ ਜੋ ਹੈ ਉਹ ਮੈਦਾਨ ਦੇ ਵਿੱਚ ਉਤਾਰਿਆ। ਤਾਂ ਦੋ ਉਮੀਦਵਾਰ ਹੁਣ ਫਤਿਹਗੜ੍ਹ ਸਾਹਿਬ ਤੋਂ ਇਸ ਵੇਲੇ ਐਲਾਨੇ ਜਾ ਚੁੱਕੇ ਨੇ, ਦੋ ਅਜੇ ਬਾਕੀ ਨੇ। ਔਰ ਰਾਜਵਿੰਦਰ ਸਿੰਘ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਉਹਨਾਂ ਨੂੰ ShiromaniAkaliDal ਨੇ ਮੈਦਾਨ ਦੇ ਵਿੱਚ ਉਤਾਰਿਆ। ਫਰੀਦਕੋਟ ਤੋਂ ਆਮ ਆਦਮੀ ਪਾਰਟੀ ਕਰਮਜੀਤ ਅਨਮੋਲ ਨੂੰ ਉਤਾਰ ਚੁੱਕੀ ਹੈ, ਬੀਜੇਪੀ ਨੇ ਹੰਸਰਾਜ ਹੰਸ ਨੂੰ ਉਤਾਰਿਆ ਹੈ ਔਰ ਰਾਜਵਿੰਦਰ ਸਿੰਘ ਧਰਮਕੋਟ ਜਿਹੜੇ ਕਿ ਗੁਰਦੇਵ ਮਾਨ ਦੇ ਪੋਤੇ ਨੇ, ਉਹਨਾਂ ਨੂੰ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ ਹੈ। ਤਾਂ ਇੱਕ ਨਵਾਂ ਚਿਹਰਾ ਜ਼ਰੂਰ ਸਾਰੇ ਲੋਕਾਂ ਵਾਸਤੇ ਵੀ ਹੈ ਕਿ ਰਾਜਵਿੰਦਰ ਉਹਨਾਂ ਨੂੰ ਕਿਵੇਂ ਪਾਰਟੀ ਨੇ ਫਰੀਦਕੋਟ ਦੀ ਟਿਕਟ ਦਿੱਤੀ ਹੈ, ਕਿਉਂਕਿ ਇਹਨਾਂ ਦੇ ਫਾਦਰ ਦੀ ਜੇਕਰ ਆਪਾਂ ਗੱਲ ਕਰੀਏ ਸ਼ੀਤਲ ਸਿੰਘ ਉਹਨਾਂ ਦੀ, ਤਾਂ ਉਹ ਸੀਪੀਐਸ ਵੀ ਰਹਿ ਚੁੱਕੇ ਨੇ, ਵਿਧਾਇਕ ਵੀ ਰਹਿ ਚੁੱਕੇ ਨੇ ਤਿੰਨ ਵਾਰ ਉਹ ਧਰਮਕੋਟ ਤੋਂ, ਔਰ ਉਹਨਾਂ ਦੇ ਹੀ ਪੁੱਤਰ ਨੂੰ ਜੋ ਹੈ ਉਹ ਰਾਜਵਿੰਦਰ ਸਿੰਘ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ। ਔਰ ਸੱਤਵੀਂ ਟਿਕਟ ਦੀ ਗੱਲ ਕਰ ਲਈਏ ਤਾਂ ਸੰਗਰੂਰ, ਸੀਐਮ ਸਿਟੀ ਸੰਗਰੂਰ, ਆਮ ਆਦਮੀ ਪਾਰਟੀ ਦਾ ਗੜ੍ਹ, ਆਮ ਆਦਮੀ ਪਾਰਟੀ ਦਾ ਕਿਲਾ, ਜਿੱਥੋਂ ਦੀ ਆਮ ਆਦਮੀ ਪਾਰਟੀ ਦਾ ਬੂਟਾ ਲੱਗਿਆ ਸੀ। ਤਾਂ ਸੰਗਰੂਰ ਤੋਂ ਇਕਬਾਲ ਸਿੰਘ ਝੁੰਡਾ ਜੋ ਨੇ ਉਹ ਉਮੀਦਵਾਰ ਹੋਣਗੇ Akali Dal ਦੇ, ਜਿਨ੍ਹਾਂ ਨੂੰ ਉਹਨਾਂ ਦੇ ਸਾਹਮਣੇ ਹੋਣਗੇ ਸਿਮਰਨਜੀਤ ਸਿੰਘ ਮਾਨ, ਆਮ ਆਦਮੀ ਪਾਰਟੀ ਤੋਂ ਹੋਣਗੇ ਮੀਤ ਹੇਅਰ। ਔਰ ਉੱਥੇ ਹੀ ਗੱਲ ਕਰ ਲਈਏ ਜੇ ਕਾਂਗਰਸ ਜਾਂ ਫਿਰ ਬੀਜੇਪੀ ਦੀ, ਤਾਂ ਉਹਨਾਂ ਦੇ ਅਜੇ ਪੱਤੇ ਨਹੀਂ ਖੁੱਲੇ ਨੇ। ਤਾਂ ਇਹ ਸੀਟਾਂ ਦੇ ਉੱਤੇ Akali Dal ਨੇ ਆਪਣਾ ਦਾਅ ਖੇਡਿਆ। ਇਹਨਾਂ ਸੀਟਾਂ ਦੇ ਉੱਤੇ Akali Dal ਦੇ ਵੱਲੋਂ ਐਲਾਨ ਜੋ ਹੈ ਉਹ ਕਰ ਦਿੱਤਾ ਗਿਆ ਹੈ। Akali Dal ਦੇ ਵੱਲੋਂ ਇਹਨਾਂ ਨਾਮਾਂ ਦੇ ਉੱਤੇ ਅੱਜ ਜਿਹੜੀ ਇਹ ਲਿਸਟ ਹੈ ਇਹ ਜਾਰੀ ਕੀਤੀ ਹੈ। ਤਾਂ ਹੁਣ ਬਾਕੀ ਦੇ ਨਾਮ Akali Dal ਕਦੋਂ ਅਨਾਉਂਸ ਕਰਦਾ, ਕਿਉਂਕਿ ਬਠਿੰਡਾ ਸੀਟ ਦੀ ਗੱਲ ਕਰ ਲਈਏ ਤਾਂ ਹਰਸਿਮਰਤ ਬਾਦਲ ਉਹਨਾਂ ਦੀ ਚਰਚਾ ਵੀ ਚੱਲ ਰਹੀ ਸੀ, ਖਡੂਰ ਸਾਹਿਬ ਸੀਟ ਅਜੇ ਪੈਂਡਿੰਗ ਪਈ ਹੈ, ਫਿਰੋਜ਼ਪੁਰ ਸੀਟ ਅਜੇ ਪੈਂਡਿੰਗ ਪਈ ਹੋਈ ਹੈ। ਤਾਂ ਇਹਨਾਂ ਸੀਟਾਂ ਦੇ ਉੱਤੇ ਕਦੋਂ ਅਨਾਉਂਸਮੈਂਟ ਹੁੰਦੀ ਹੈ ਉਹ ਦੇਖਣ ਵਾਲੀ ਗੱਲ ਰਹੂਗੀ। ਔਰ Akali Dal ਦੇ ਵੱਲੋਂ ਇਹਨਾਂ ਨਾਮਾਂ ਦੇ ਉੱਤੇ ਹੁਣ ਮੈਦਾਨ ਦੇ ਵਿੱਚ ਆਪਣਾ ਦਾਅ ਖੇਡਿਆ ਜਾਊਗਾ ਇਸ ਵਾਰ ਇਕੱਲੇ ਤੌਰ ਦੇ ਉੱਤੇ, ਕਿਉਂਕਿ ਇਹ ਲੋਕ ਸਭਾ ਦੀਆਂ ਚੋਣਾਂ ਪਹਿਲੀ ਵਾਰ ਹੋਊਗਾ ਕਿ Akali Dal ਇਕੱਲੇ ਤੌਰ ਦੇ ਉੱਤੇ, ਕਿਉਂਕਿ ਕਿਸਾਨੀ ਅੰਦੋਲਨ ਦੇ ਚਲਦਿਆਂ ਹੋਇਆਂ ਜੋ ਬੀਜੇਪੀ ਦੇ ਨਾਲ ਰਿਸ਼ਤਾ ਟੁੱਟਿਆ, ਬੀਜੇਪੀ ਦੇ ਨਾਲ ਅਲਾਇੰਸ ਦੀਆਂ ਚਰਚਾਵਾਂ ਚੱਲੀਆਂ, ਤਾਂ ਉਸ ਤੋਂ ਬਾਅਦ ਹੁਣ Akali Dal ਪੂਰਨ ਤੌਰ ਦੇ ਉੱਤੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਇਕੱਲੀ ਚੋਣ ਲੜਨ ਜਾ ਰਹੀ ਹੈ। ਤਾਂ ਸੱਤ ਉਮੀਦਵਾਰਾਂ ਦਾ ਨਾਮ ਉਹਨਾਂ ਨੇ ਐਲਾਨ ਦਿੱਤਾ ਹੈ। ਔਰ ਕਾਂਗਰਸ ਦੇ ਵੀ ਅੱਜ ਗੱਲਾਂ ਚੱਲ ਰਹੀਆਂ ਨੇ, ਚਰਚਾਵਾਂ ਨੇ ਕਿ ਸੂਚੀ ਆ ਸਕਦੀ ਹੈ, ਕਾਂਗਰਸ ਵੀ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ, ਤਾਂ Akali Dal ਨੇ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਨੂੰ ਜਾਰੀ ਕਰ ਦਿੱਤਾ ਹੈ। ਤਾਂ ਇਹ ਤਸਵੀਰ, ਇੱਕ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਸੀ। Akali Dal ਦੇ ਵੱਲੋਂ ਪਹਿਲੀ ਸੂਚੀ ਐਲਾਨ ਦਿੱਤੀ ਹੈ। ਪਹਿਲੀ ਸੂਚੀ ਦੇ ਵਿੱਚ Akali Dal ਦੇ ਵੱਲੋਂ ਇਹਨਾਂ ਸੱਤ ਨਾਮਾਂ ਦੇ ਉੱਤੇ ਆਪਣਾ ਦਾਅ ਖੇਡਿਆ ਜਾਊਗਾ, ਇਹਨਾਂ ਦਾ ਐਲਾਨ ਕੀਤਾ ਗਿਆ। ਇੱਕ ਵਾਰ ਫਿਰ ਤੁਹਾਨੂੰ ਉਹ ਸਾਰੇ ਨਾਮ ਪੜ੍ਹ ਕੇ ਅਸੀਂ ਸੁਣਾ ਦਿੰਦੇ ਹਾਂ ਕਿ Akali Dal ਦੇ ਵੱਲੋਂ ਐਲਾਨੇ ਨੇ ਕਿਹੜੇ-ਕਿਹੜੇ ਨਾਮਾਂ ਦੇ ਉੱਤੇ ਕਿਸ ਕਿਸ ਨੂੰ ਜ਼ਿੰਮੇਵਾਰੀ ਦਿੱਤੀ ਹੈ। ਔਰ ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਅੱਜ ਵਿਸਾਖੀ ਦਾ ਮੌਕਾ ਹੈ ਔਰ ਵਿਸਾਖੀ ਦੇ ਮੌਕੇ, ਖਾਲਸਾ ਸਿਰਜਣਾ ਦਿਵਸ ਦੇ ਮੌਕੇ ਦੇ ਉੱਤੇ ਅਸੀਂ ਇਹ ਆਪਣੀ ਲਿਸਟ ਜਾਰੀ ਕਰ ਰਹੇ ਹਾਂ ਔਰ ਅਸੀਂ ਚੁਣਾਵੀ ਜੋ ਬਿਗਲ ਹੈ ਉਹ ਵਜਾਇਆ ਹੈ। ਦਲਜੀਤ ਚੀਮਾ ਉਹਨਾਂ ਨੂੰ ਗੁਰਦਾਸਪੁਰ ਭੇਜਿਆ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਹੀ ਟਿਕਟ ਦਿੱਤੀ ਗਈ ਹੈ, ਐਨ ਕੇ ਸ਼ਰਮਾ ਉਹਨਾਂ ਨੂੰ ਪਟਿਆਲੇ ਤੋਂ ਟਿਕਟ ਦਿੱਤੀ ਗਈ ਹੈ, ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਗਈ ਹੈ, ਬਿਕਰਮਜੀਤ ਸਿੰਘ ਖਾਲਸਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਹੋਣਗੇ, ਰਾਜਵਿੰਦਰ ਧਰਮਕੋਟ ਹੋਣੀ ਫਰੀਦਕੋਟ ਤੋਂ ਹੋਣਗੇ ਔਰ ਸੱਤਵੇਂ ਨਾਮ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਇਕਬਾਲ ਸਿੰਘ ਝੁੰਡਾ ਉਹਨਾਂ ਦੀ, ਤਾਂ ਉਹਨਾਂ ਨੂੰ ਸੰਗਰੂਰ ਤੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਰਦੇ ਨੇ ਕਨਸਟੀਟੂਐਂਸੀ ਨੂੰ, ਤਾਂ ਕੀ ਅਨੰਦਪੁਰ ਸਾਹਿਬ ਤੋਂ ਹੋਣਗੇ ਜਾਂ ਫਿਰ ਉਹ ਕਿਸੇ ਹੋਰ ਥਾਂ ਤੋਂ ਉਹਨਾਂ ਨੂੰ ਉਤਾਰਿਆ ਜਾਊਗਾ? ਤਾਂ ਦਲਜੀਤ ਚੀਮਾ ਨੂੰ।